ਭਾਈ ਆਪਾਂ ਉਹ ਮੰਗਾਏ ਸੀਗੇ, ਮਾਈਕ ਮੰਗਾਇਆ ਸੀਗਾ, ਤੇ ਇਹਦੇ ਵੋਇਸ ਕਲੀਅਰਟੀ ਨਹੀਂ ਆਉਂਦੀ, ਹੁਣ ਲੈਣ ਜਾਂਦੇ ਆ। ਮੁੰਡੇ ਤੋਂ ਮੰਗਾਇਆ ਸੀਗਾ, ਭਿੱਖੀ ਤੋਂ ਮੰਗਾਇਆ, ਆਪਣੇ ਪੀਬੀ ਇਕੱਤੀ ਮਾਨਸਾ ਵਾਲੀ ਸ਼ਾਪ ਤੋਂ। ਉਹ ਆਪਣੀ ਨੇ ਜਵਾਕ ਉਹ। ਕਿਸੇ ਨੇ ਵੀ ਕੁਛ ਲਿਆਉਣਾ ਹੁੰਦਾ ਉੱਥੋਂ ਲਿਆਇਆ ਕਰੋ, ਹਰੇਕ ਆਈਟਮ ਮਿਲਦੀ ਆ ਉੱਥੋਂ। ਚਾਈਨਾ ਮੇਡ ਜਿਹੜੇ ਆਪਾਂ ਆਨਲਾਈਨ ਆਨਲਾਈਨ ਮੰਗਵਾਉਣੇ ਹੈਗੇ ਚੀਜ਼ਾਂ ਹਨਾ, ਉੱਥੋਂ ਮਿਲ ਜਾਂਦੀਆਂ ਨੇ। Bhikhi Gurdwara road, P B ਇਕੱਤੀ ਸਮਾਰਟ ਸ਼ਾਪ, ਤੇ ਉੱਥੋਂ ਭੇਜਿਆ ਉਹਨਾਂ ਨੇ ਮਾਈਕ, ਇੱਕ ਛਤਰੀ ਮੰਗਵਾਈ ਸੀਗੀ, ਇੱਕ ਬੱਲਬ ਸੀ, ਤੁਹਾਨੂੰ ਦਿਖਾਵਾਂਗੇ। ਜਾਈ ਜਾਂਦੇ ਆ, ਮੁੰਡਾ ਆਇਆ ਹੈਗਾ ਆਪਣਾ। ਨਾ ਅੱਜ ਫੇਰ ਮੀਂਹ ਬਹੁਤ ਪਿਆ ਗਾ ਮਾਨਸਾ। ਕੱਲ ਕੀ ਹੋਇਆ ਮਿੱਤਰੋ, ਆ ਆਹ ਮੋੜ ਤੇ ਨਾ ਸਾਡੇ ਵਿੱਚ ਖੜੀ ਕਿਸੇ ਨੇ ਗੱਡੀ ਮਾਰੀ ਪਤੰਦਰ ਨੇ, ਉਹਨੇ ਚਲਾਉਣੀ ਨਹੀਂ ਆਉਂਦੀ ਸੀ ਉਹਨੂੰ ਬੇਵਕੂਫ ਜਿਹੇ ਨੂੰ। ਮਗਰ ਭੈਣ ਸੀ ਸਾਡੀ ਦੇ ਵਿੱਚ ਮਾਰੀ ਲਿਆ ਕੇ ਬਾੜ ਦੇਣੀ। ਪਤਾ ਨਹੀਂ ਕੀ ਗੱਲ ਹੈ ਯਾਰ, ਉਹਨੂੰ ਬਥੇਰਾ ਮੈਂ ਕਿਹਾ, ਮੈਂ ਕਿਹਾ ਜੇ ਤੈਨੂੰ ਚਲਾਉਣੀ ਨਹੀਂ ਆਉਂਦੀ ਫਿਰ ਕਿਉਂ ਪੰਗੇ ਲੈਂਦਾ ਹਨਾ, ਨਾ ਨੁਕਸਾਨ ਕਰ ਦਿੰਦਾ ਸਾਡਾ, ਤੇਰਾ ਤਾਂ ਕੋਈ ਜਾਣਾ ਨਹੀਂ। ਇਹੋ ਜਿਹੇ ਲੋਕ ਵੀ ਪਏ ਨੇ ਮਿੱਤਰੋ। ਸ਼ਾਮ ਹੋ ਗਈ ਜਮਾ, ਬਿਲਕੁਲ ਰਾਤ ਹੋਣ ਵਾਲੀ ਹੈ। ਮੌਸਮ ਪੂਰਾ ਖਰਾਬ ਹੈ, ਬੱਦਲ ਪੂਰੇ ਚੜ੍ਹੇ ਪਏ ਨੇ। ਰੱਬ ਸੁੱਖੀ ਰੱਖੇ, ਮੀਂਹ ਨਾ ਪਵੇ, ਬੜੇ ਮਾੜੇ ਹਾਲ ਹੋਏ ਪਏ ਨੇ। ਇਹ ਆਪਾਂ ਆ ਗਏ Mansa link road petrol pump ਦੇ ਕੋਲੇ, ਜਮਾ ਪੈਟਰੋਲ ਪੰਪ ਦੇ ਨਾਲ ਆ। ਤੁਹਾਨੂੰ ਦਿਖਾਵਾਂਗੇ ਪੈਟਰੋਲ ਪੰਪ ਵੀ ਆ ਸੀਗਾ। ਆਹ ਸੀ ਪੈਟਰੋਲ ਪੰਪ ਮਿੱਤਰੋ, ਬੜਾ ਚੱਲਦਾ ਇਹ, ਸਾਰੀ ਮਾਨਸਾ ਇੱਥੋਂ ਤੇਲ ਪਵਾਉਂਦੀ ਹੈ। ਬੜੀ ਵਧੀਆ ਤੇਲ ਵੀ ਵਧੀਆ ਹੁੰਦਾ ਇਹਨਾਂ ਦਾ ਵੈਸੇ, ਕੁਆਲਿਟੀ ਵਧੀਆ ਹੈਗੀ, ਅੱਛੀ ਕੁਆਲਿਟੀ ਹੈ, ਵਧੀਆ ਐਵਰੇਜ ਹੈ। ਜਾ ਰਹੇ ਮਿੱਤਰੋ। ਇੱਕ ਮਿਊਜ਼ਿਕ ਲਵਾ ਲਾਂਗੇ ਆਪਾਂ ਹਨਾ ਇੰਨੇ ਕੁ ਟੋਟੇ 'ਚ।
ਕੱਟ ਦੇ ਕੱਟ। ਆਪਾਂ ਪੰਕਜ ਹੱਡੀਆਂ ਵਾਲਾ ਡਾਕਟਰ ਜਿਹੜਾ ਇੱਥੇ ਆਇਆ ਹੈਗਾ ਮੁੰਡਾ, ਉੱਥੋਂ ਲਿਆਉਣੇ ਆ ਫੜ ਕੇ ਸਮਾਨ।
ਜੀ ਮਿੱਤਰੋ, ਆ ਲੈ ਲਿਆ ਆਪਾਂ ਸਮਾਨ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਆਪਾਂ ਸਾਰਾ ਕੁਝ ਘਰੇ ਅਨਬਾਕਸਿੰਗ ਕਰਕੇ।
ਆਪਾਂ ਆ ਗਏ ਘਰੇ, ਤੁਹਾਨੂੰ ਦਿਖਾਉਣੇ ਸਮਾਨ ਦੀ ਅਨਬਾਕਸਿੰਗ ਕਰਕੇ ਕੀ ਕੁਛ ਨਿਕਲਿਆ।
ਹਾਂ ਸੀ।
ਆਹਾ ਹੈਗਾ ਗਾ ਚਾਰਜਰ ਵਾਲਾ ਬੱਲਬ ਇੱਕ,
ਚਾਰਜਿੰਗ
ਚਾਰਜ ਲੱਗਦੀ ਇਹਨੂੰ।
ਨੂਰ ਕੱਢ ਦੂਗਾ।
ਆਹ ਦੇਖੋ, ਇੱਕ ਆਹ ਟਾਰਚ, ਮਿੰਨੀ ਟਾਰਚ।
ਇਹਦੇ ਵਿੱਚ ਇੱਕ ਕਿੱਲੀ ਫਿਰਦੀ ਸੀ।
ਆਹ ਦੇਖੋ, ਇਹ ਮਿੰਨੀ ਟਾਰਚ ਹੈ।
ਆਹ ਵੀ ਕਿੱਲੀ ਸ਼ਾਇਦ।
ਇਹ ਇਹ ਮੈਨੂੰ ਲੱਗਦਾ ਇੱਥੋਂ ਚੱਲਦੀ ਹੈ ਸ਼ਾਇਦ।
ਮਸੀ
ਹਾਂ, ਦੇਖੋ,
ਬਾਲੀ।
ਵਧੀਆ ਰੋਸ਼ਨੀ ਆ, ਦੇਖੀ ਆ, ਬਹੁਤ ਰੋਸ਼ਨੀ ਹੈ ਇਹਦੀ, ਬੜੀ ਸੋਹਣੀ ਚੀਜ਼ ਹੈ।
ਇਹਦਾ ਵੱਡੀ ਛੋਟੀ ਵੀ ਹੁੰਦੀ ਆ। ਬਲਿੰਕਰ, ਇਹਦੀ ਸਾਈਡ ਵਾਲੀ ਚੀਜ਼ ਚੱਲ ਪਈ, ਇਹ ਬਾਹਲੀ ਰੋਸ਼ਨੀ ਕਰੀ ਜਾਂਦੀ ਹੈ।
ਹਾਂ, ਬਹੁਤ ਵਧੀਆ ਚੀਜ਼ ਆ। ਅਤੇ ਆਹ ਪਤਾ ਨਹੀਂ ਕੀ ਇਹ, ਮੈਨੂੰ ਉਹ ਲੱਗਦਾ ਗਾ ਰੇਨਕੋਟ ਆ ਸ਼ਾਇਦ ਛੋਟਾ ਜਿਹਾ।
ਹਮੀ।
ਉਹ ਕਹਿੰਦੀ ਹੈ ਨਹੀਂ ਸੀ ਵੱਡਾ।
ਅਤੇ ਇੱਕ ਆਹ ਭੇਜੇ ਆਪਾਂ ਨੂੰ ਮਾਈਕ ਭੇਜਿਆ, ਮਾਈਕ ਮਾਈਕ ਹੈ ਨਹੀਂ ਸੀ ਮਿੱਤਰੋ ਆਪਣੇ ਕੋਲੇ, ਇਹਦੀ ਬਹੁਤ ਜ਼ਰੂਰਤ ਪੈਂਦੀ ਹੈ।
ਇੱਕ ਵਾਰ ਦਿਖਾ ਦੋ।
ਹੁਣ ਤੁਹਾਨੂੰ ਕੱਢ ਗਿਆ, ਦੇਖੋ ਮਾਈਕ ਹੈ, ਕਦੇ ਵੀਡੀਓ ਬਣਾਉਣੇ ਆ ਉਦੋਂ ਜ਼ਰੂਰਤ ਪੈਂਦੀ ਹੈ ਇਹਦੀ। ਬੜੀ ਸੋਹਣੀ ਚੀਜ਼ ਆ, ਦੇਖੋ ਦੋ ਮਾਈਕ ਨੇ, ਇੱਕ ਆਹ ਕਿੱਲੀ ਜਿਹੀ ਲਾਉਣ ਵਾਲੀ, ਇਸ ਨੂੰ ਫੇਰ ਦਿਖਾਵਾਂਗੇ ਕਦੇ ਲਾ ਕੇ। ਅਤੇ ਇੱਕ ਆਹ ਛਤਰੀ, ਅੰਬਰੇਲਾ ਛਤਰੀ,
ਆਈਫੋਨ ਵਾਸਤੇ ਹੁੰਦੀ ਹੈ ਹਨਾ।
ਆਪਣਾ ਭਿੱਖੀ ਤੋਂ ਲਿਆਂਦਾ ਗਾ, ਆਪਣੀ ਸ਼ਾਪ ਆ ਉੱਥੇ ਗੁਰਦੁਆਰਾ ਰੋਡ 'ਤੇ, ਪੀ ਬੀ ਇਕੱਤੀ ਸਮਾਰਟ ਸ਼ਾਪ।
ਗੁੜੀਆ ਦੀ ਸ਼ਾਪ।
ਜੇ ਤੁਸੀਂ ਵੀ ਖਰੀਦਣਾ ਉੱਥੇ ਤਾਂ ਤੁਸੀਂ ਕੋਈ ਵੀ ਚੀਜ਼ ਆਈਟਮ ਲੈ ਸਕਦੇ ਹੋ, ਸਾਰੀਆਂ ਚਾਈਨਾ ਮੇਡ ਆਈਟਮਾਂ, ਕੁਛ ਵੀ ਲੈਣਾ ਗਾ ਉੱਥੇ ਖਰੀਦ ਸਕਦੇ ਹੋ। ਅੱਜ ਸਮਾਨ ਮੰਗਾਇਆ, ਇਹ ਜ਼ਰੂਰੀ ਸੀਗਾ ਆਪਾਂ ਨੂੰ ਅਤੇ ਹੈ ਨਹੀਂ ਸੀਗਾ ਵੀਡੀਓ ਵੂਡੀਓ ਬਣਾਉਣ ਵਾਸਤੇ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਨਾਲ ਹੀ ਇਹ ਚੈਨਲ ਆਪਾਂ ਅੱਗੇ ਵਧਾਵਾਂਗੇ। ਧੰਨਵਾਦ ਬਹੁਤ ਬਹੁਤ।